ਹਾਏ ਡਾਕੂ!
ਤੇਰੇ ਕੋਲ ਜਿੰਨਾ ਵੀ ਸੋਨਾ, ਡਾਇਮੰਡ ਸਾਰਾ ਲਿਆ ਕੇ ਮੇਰੇ ਹਵਾਲੇ ਕਰ ਦੇ, ਨਹੀਂ ਤੇ ਮੈਂ ਗੋਲੀ ਮਾਰ ਦਾਂਗਾ।
ਮੇਰੇ ਕੋਲ ਕੋਈ ਸੋਨਾ ਡਾਇਮੰਡ ਨਹੀਂ ਹੈਗਾ।
ਦੋ ਮੁੰਦੀਆਂ ਤੂੰ ਸੱਜੇ ਹੱਥ 'ਚ ਸੋਨੇ ਦੀਆਂ ਪਾਈਆਂ ਸੀ, ਦੋ ਮੁੰਦੀਆਂ ਤੂੰ ਖੱਬੇ ਹੱਥ 'ਚ ਪਾਈਆਂ ਸੀ ਤੇ ਦੋ ਤੇਰੀਆਂ ਚੂੜੀਆਂ ਡਾਇਮੰਡ ਦੀਆਂ। ਛੇਤੀ ਲੈ ਕੇ ਆ ਜਿੱਥੇ ਰੱਖੀਆਂ ਨੇ, ਨਹੀਂ ਤੇ ਮੈਂ ਗੋਲੀ ਮਾਰ ਦੂੰਗਾ।
ਨਹੀਂ ਡਾਕੂ ਜੀ, ਗੋਲੀ ਨਾ ਮਾਰਿਓ, ਮੈਂ ਹੁਣੇ ਲੈ ਕੇ ਆਉਣੀ ਆ। ਨੂੰ ਕਿੱਦਾਂ ਪਤਾ ਮੇਰੇ ਤੋਂ ਚਾਰ ਸੋਨੇ ਦੀਆਂ ਮੁੰਦਰੀਆਂ ਤੇ ਦੋ ਡਾਇਮੰਡ ਦੀਆਂ ਚੂੜੀਆਂ ਨੇ? ਆ ਲਓ ਡਾਕੂ ਜੀ।
ਚੱਲ ਜਾ, ਕੇਕ ਲੈ ਕੇ ਆ ਜਿਹੜਾ ਕੱਲ ਆਪਣੇ ਜਨਮ ਦਿਨ ਦਾ ਕੱਟਿਆ ਸੀ, ਮੈਨੂੰ ਭੁੱਖ ਬਹੁਤ ਜ਼ੋਰ ਦੀ ਲੱਗੀ ਆ।
ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਮੈਨੂੰ ਦੱਸੋ ਤੁਹਾਨੂੰ ਦੱਸਿਆ ਕਿੰਨੇ ਮੇਰੇ ਬਾਰੇ?
ਤੂੰ ਇੰਸਟਾਗ੍ਰਾਮ ਤੇ ਸਟੋਰੀਆਂ ਪਾਉਂਦੀ ਸੀ ਨਾ, ਜਿਹੜੇ ਲੋਕ ਹਰ ਚੀਜ਼ ਦੀ ਸਟੋਰੀ ਪਾਉਂਦੇ ਆ ਨਾ, ਟਲ ਜੋ ਟਲ ਜੋ, ਨਹੀਂ ਤੇ ਤੁਹਾਡੇ ਘਰ ਵੀ ਇਦਾਂ ਹੋ ਸਕਦਾ।